ਸਤਿ ਸ਼੍ਰੀ ਅਕਾਲ ਜੀ, Parveen phulkari house ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਮੈਂ ਮਨਪ੍ਰੀਤ ਕੌਰ ਪੱਟੀ ਅੱਜ ਫੇਰ ਤੋਂ YouTube ਦੀ ਵੀਡੀਓ ਲੈ ਕੇ ਤੁਹਾਡੇ ਸਾਰਿਆਂ ਦੇ ਨਾਲ ਹਾਜ਼ਰ ਹਾਂ। ਤੁਹਾਨੂੰ ਜਿਵੇਂ ਪਤਾ ਹੈ, Parveen phulkari house ਦੇ ਵਿੱਚ ਹੱਥ ਦੀਆਂ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਮਿਲਦੀਆਂ। ਸਾਡੇ ਕੋਲ ਸਾਰੀਆਂ ਚੀਜ਼ਾਂ ਹੱਥ ਦੀਆਂ ਬਣੀਆਂ ਹੁੰਦੀਆਂ। ਤੁਸੀਂ ਆ ਕੇ ਵੀ ਖਰੀਦ ਸਕਦੇ ਹੋ ਜਾਂ ਆਨਲਾਈਨ ਦੇ ਮਾਧਿਅਮ ਰਾਹੀਂ ਵਰਲਡ ਵਾਈਡ ਜਿਹੜੀ ਹੈ ਸ਼ਿਪ ਕਰਵਾ ਸਕਦੇ ਹੋ। ਸਾਡੇ ਆ ਕੇ ਖਰੀਦਣ ਦੇ ਲਈ ਪਤਾ ਹੈਗਾ ਜੀ, Parveen phulkari house, M 636/12, Lahore road, ਪੱਟੀ, ਜ਼ਿਲ੍ਹਾ ਸਾਡਾ ਤਰਨਤਾਰਨ ਆ, ਸ਼ਹਿਰ ਪੱਟੀ ਹੈ। ਤੁਸੀਂ ਆ ਕੇ ਪੱਟੀ ਵੀ ਖਰੀਦ ਸਕਦੇ ਹੋ। ਸਾਡੇ ਨੰਬਰਸ ਹਨ 8054621977, 950 120 5488 ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਜਾਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਇੰਸਟਾਗ੍ਰਾਮ ਤੇ ਫੁਲਕਾਰੀ ਹਾਊਸ ਕਰਕੇ ਸਾਡਾ ਪੇਜ ਹੈਗਾ ਜੀ, ਫੇਸਬੁੱਕ ਤੇ ਵੀ Parveen phulkari house ਕਰਕੇ ਪੇਜ ਹੈਗਾ। ਦੋਵਾਂ ਤੇ ਅਸੀਂ ਐਕਟਿਵ ਰਹਿੰਦੇ ਹਾਂ, ਉਹਦੇ ਤੇ ਵੀ ਵੀਡੀਓਜ਼ ਲਾਈਵ ਹੁੰਦੇ ਰਹਿੰਦੇ ਆ, ਤੁਸੀਂ ਜ਼ਰੂਰ ਉਹ ਫੋਲੋ ਕਰ ਛੱਡੋ। ਅੱਜ ਦੀ ਜਿਹੜੀ ਸਾਰੀ ਕਲੈਕਸ਼ਨ ਹੋਊਗੀ ਉਹ ਕਾਟਨ ਦੀਆਂ ਫੁਲਕਾਰੀਆਂ ਦੀ ਹੋਊਗੀ, ਕਿਉਂਕਿ ਸਮਰ ਜਿਹੜੀ ਆ ਵਿੰਟਰ ਦੇ ਲਈ ਨਵੀਆਂ ਜਿਹੜੀਆਂ ਕਾਟਨ ਦੀਆਂ ਫੁਲਕਾਰੀਆਂ ਵਿਆਹਾਂ ਸ਼ਾਦੀਆਂ ਦੇ ਲਈ ਅਗਰ ਤੁਸੀਂ ਸ਼ਗਨ ਤੇ ਦੇਣ ਵਾਲੀਆਂ ਫੁਲਕਾਰੀਆਂ ਲੈਣੀਆਂ, ਉਹ ਜਿਹੜੀਆਂ ਘੱਟ ਰੇਂਜ ਵਾਲੀਆਂ ਫੁਲਕਾਰੀਆਂ ਸਾਡੇ ਕੋਲ ਅਵੇਲੇਬਲ ਹੈਗੀਆਂ ਹੋਣਗੀਆਂ। ਸਾਰੀਆਂ ਫੁੱਲ ਫੁੱਲ ਕੱਢੀਆਂ ਹੀ ਤੇ ਸਾਡੇ ਕੋਲ ਜਿਹੜੀਆਂ ਅਵੇਲੇਬਲ ਹੋਣਗੀਆਂ। ਇਹ 2.5 ਮੀਟਰ ਲੰਬੀਆਂ ਤੇ 1.10 ਮੀਟਰ ਚੌੜੀਆਂ ਹੁੰਦੀਆਂ, 1 ਮੀਟਰ 10 ਇੰਚ ਜਿਹੜੀਆਂ ਚੌੜੀਆਂ ਹੁੰਦੀਆਂ। ਸਭ ਤੋਂ ਪਹਿਲਾਂ ਜਿਹੜੀ ਫੁਲਕਾਰੀ ਹੈਗੀ ਆ ਉਹ ਹੈਗੀ ਆ ਜੀ ਆਹ ਵਾਲੀ ਬਣੀ ਹੋਈ। ਇਹ ਪਲੀਜ਼ ਤੁਸੀਂ ਨਾਲ ਦੇ ਨਾਲ ਬੁੱਕ ਕਰਵਾ ਲਿਓ, ਕਿਉਂਕਿ ਇਹ ਤੁਸੀਂ ਜਦੋਂ ਬੁਕਿੰਗ ਕਰਵਾਉਂਦੇ ਹੋ ਕਈ ਵਾਰ ਇੱਕ ਇੱਕ ਦੋ ਦੋ ਪੀਸਿਸ ਹੁੰਦੇ ਆ ਤੇ ਇਹਨਾਂ ਨੂੰ ਟਾਈਮ ਲੱਗ ਜਾਂਦਾ ਕੱਢਣ ਤੇ, 1-1.5 ਮਹੀਨਾ। ਇਸ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਨਾਲ ਦੇ ਨਾਲ ਹੀ ਬੁਕਿੰਗ ਇਹਦੀ ਕਰਵਾ ਲਿਓ। ਪਿਛਲੀ ਵੀਡੀਓ ਬਾਗਾਂ ਦੀ ਸੀਗੀ, ਉਹ ਜ਼ਰੂਰ ਜਾ ਕੇ ਚੈੱਕ ਕਰਿਓ। ਮੈਂ ਪਿੱਛੋਂ ਵੀ ਜ਼ਰੂਰ ਦਿਖਾਉਂਦੀ ਹੁੰਦੀ ਆ ਹਮੇਸ਼ਾ, ਮੈਂ ਕਹਿੰਦੀ ਹੁੰਦੀ ਹਾਂ ਤੁਸੀਂ ਵੇਖੋ ਇਹ ਹੱਥ ਦੀ ਫਰੇਮ ਨਾਲ ਕੱਢੀ ਹੋਈ ਫੁਲਕਾਰੀ ਆ। ਸੋ ਇਹ ਅਵੇਲੇਬਲ ਹੈਗੀ ਆ। ਅੱਜ ਮੈਂ 7-8 ਪੀਸਿਸ ਦਿਖਾਉਂਗੀ ਜੀ ਤੁਹਾਨੂੰ। 7-8 ਪੀਸਿਸ ਦਿਖਾਉਣ ਦਾ ਮੇਰਾ ਇਹ ਹੈਗਾ ਕਿ ਤੁਸੀਂ ਇਹਨੂੰ ਇਹ ਸਾਰੇ ਟ੍ਰੈਡੀਸ਼ਨਲ ਕਲਰ, ਜਿਹੜੇ ਟ੍ਰੈਡੀਸ਼ਨਲ ਕਲਰ ਤੁਸੀਂ ਮੰਗਦੇ ਹੁੰਦੇ ਹੋ, ਉਹ ਕਲਰ ਲਾਲ ਕਲਰ ਦੇ ਵਿੱਚ, ਇਹ ਵੀ ਲਾਲ ਕਲਰ ਦੇ ਵਿੱਚ ਅਵੇਲੇਬਲ ਹੈਗੀ ਆ। ਇਹਦੀ ਬੁਕਿੰਗ ਪਲੀਜ਼ ਨਾਲ ਦੇ ਨਾਲ ਕਰਵਾ ਲਿਓ। 8054621977, 950 120 5488 ਤੇ ਸਾਡੇ ਨਾਲ ਸੰਪਰਕ ਕਰ ਲਿਓ। ਸੋ ਬੈਕ ਸਾਈਡ ਵੀ ਵੇਖ ਸਕਦੇ ਹੋ। ਆ ਤੁਸੀਂ ਵੇਖ ਸਕਦੇ ਹੋ।
ਇਹ ਦੂਸਰਾ ਪੀਸ ਆ। ਮੈਨੂੰ ਨਾ ਇਹਦੇ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ ਜਦੋਂ ਤੁਸੀਂ ਮੈਨੂੰ ਨਾ ਕਹਿੰਦੇ ਹੋ ਕਿ ਆਹ ਵਾਲੀ ਫੁਲਕਾਰੀ, ਕਿਉਂਕਿ ਇਹਨਾਂ ਦੇ ਕਲਰ ਕੰਬੀਨੇਸ਼ਨ ਆਲਮੋਸਟ ਸੇਮ ਹੁੰਦੇ ਆ ਕਈ ਵਾਰ ਤੇ ਸਮਝ ਨਹੀਂ ਆਉਂਦੀ। ਤੁਸੀਂ ਪਲੀਜ਼ ਸਕਰੀਨਸ਼ਾਟ ਲੈ ਕੇ ਜਿਹੜੀ ਹੈ ਭੇਜ ਦਿਆ ਕਰੋ। ਆਹ ਸਭ ਤੋਂ ਹਲਕੀ ਫੁਲਕਾਰੀ ਜਿਹੜੀ ਸਾਡੇ ਕੋਲ ਹੁੰਦੀ ਆ। ਕਈ ਵਾਰ ਇਹਦੇ ਇੱਕ ਇੱਕ ਦੋ ਦੋ ਪੀਸਸ ਹੀ ਅਵੇਲੇਬਲ ਹੁੰਦੇ ਆ ਤੇ ਤੁਸੀਂ ਕਹਿ ਦਿੰਦੇ ਹੋ ਕਿ ਇਕੱਠੀਆਂ ਚਾਹੀਦੀਆਂ, ਤੇ ਤੁਸੀਂ ਬੁਕਿੰਗ ਪਲੀਜ਼ ਨਾਲ ਦੇ ਨਾਲ ਕਰਵਾ ਲਿਆ ਕਰੋ ਜੇ ਆਊਟ ਆਫ ਸਟਾਕ ਵੀ ਜਾਣ ਤੋਂ ਪਹਿਲਾਂ ਪਹਿਲਾਂ। ਇਹ ਬਣੀ ਹੈਗੀ ਆ, ਮੈਂ ਪਿੱਛੋਂ ਦਿਖਾ ਰਹੀ ਹਾਂ। ਆਹ ਤੀਸਰਾ ਪੀਸ ਆ ਜੀ ਆਪਣੇ ਕੋਲ। ਇਹ ਥੋੜੀ ਜੀ ਜਿਹੜੇ ਵਾਈਬ੍ਰੈਂਟ ਕਲਰ ਦੇ ਵਿੱਚ ਹੈਗੀ ਆ, ਉਹ ਥੋੜੇ ਫੁਲਕਾਰੀ ਦੇ ਕਲਰ ਦੇ ਵਿੱਚ ਮੈਂ ਦਿਖਾਈ ਸੀਗੀ, ਇਹ ਸਾਰੀ ਵਾਈਬ੍ਰੈਂਟ ਕਲਰ ਦੇ ਵਿੱਚ ਹੈਗੀ ਆ। ਬੈਕ ਸਾਈਡ ਤੋਂ ਵੀ ਵੇਖ ਸਕਦੇ ਹੋ ਤੁਸੀਂ। ਜਦੋਂ ਪੱਟੀ ਆਉਂਦੇ ਹੋ ਜੀ, ਮੈਂ ਤੁਹਾਨੂੰ ਇੱਕ ਵਾਰੀ ਲੋਕੇਸ਼ਨ ਦਾ ਜ਼ਰੂਰ ਦੱਸ ਦਿੰਦੀ ਹਾਂ, ਕਈ ਵਾਰ ਬਹੁਤ ਸਾਰੇ ਜਾਣਿਆਂ ਨੂੰ ਕਨਫਿਊਜ਼ਨ ਹੋ ਜਾਂਦੀ ਆ। ਤੁਸੀਂ ਜਿਹੜਾ ਕਲੌਕ ਟਾਵਰ ਆ, ਉਹਦੇ ਤੋਂ ਸਿੱਧਾ ਅੰਦਰ ਨੂੰ ਆਉਣਾ ਹੈ। ਪੱਟੀ ਕਲੌਕ ਟਾਵਰ, ਮੈਂ ਉਹਦੀ ਨਾ ਰੀਲ ਪਾ ਦੂੰਗੀ ਇੱਕ ਵਾਰੀ, ਤੁਹਾਨੂੰ ਲੋਕੇਸ਼ਨ ਦੀ ਫੇਰ ਕਦੇ ਪ੍ਰੋਬਲਮ ਨਹੀਂ ਹੋਊਗੀ। ਸੋ ਇਹ ਚੌਥਾ ਪੀਸ ਆ ਜੀ। ਇਹ ਪੰਜਵਾਂ ਪੀਸ ਆ ਆਪਣੇ ਕੋਲ। ਇਹ ਬਲੂ ਕਲਰ ਦੇ ਵਿੱਚ ਤੇ ਲਾਈਟ ਬਲੂ ਕਲਰ ਦੇ ਵਿੱਚ, ਸਕਾਈ ਬਲੂ ਕਲਰ ਦੇ ਵਿੱਚ, ਜਿਨ੍ਹਾਂ ਨੂੰ ਇਹ ਕਲਰ ਪਸੰਦ ਹੁੰਦਾ ਤੇ ਉਸ ਕਰਕੇ ਅਸੀਂ ਇਹ ਦੋ ਕਲਰਸ ਦੇ ਨਾਲ ਵੀ ਕੱਢੀ ਹੋਈ ਆ। ਬੈਕ ਸਾਈਡ ਦੇਖੋ ਜੀ ਇਹਦੀ, ਤੁਹਾਨੂੰ ਇੱਥੋਂ ਪਤਾ ਲੱਗ ਜਾਂਦਾ ਇਹ ਸਾਰਾ ਹੈਂਡਮੇਡ ਆ। ਪਿਛਲੀ ਵੀਡੀਓ ਸਾਡੀ ਬਾਗਾਂ ਦੀ ਸੀਗੀ, ਬਾਗ ਜ਼ਰੂਰ ਉਹਦੇ 'ਚ ਜਾ ਕੇ ਦੇਖ ਸਕਦੇ ਹੋ, ਉਹਦੇ 'ਚ ਕੁਝ ਕਲੈਕਸ਼ਨ ਅਵੇਲੇਬਲ ਹੈਗੀ ਆ। ਇੱਕ ਆ ਜਿਹੜੀ ਆ ਪੁਰਾਣੀਆਂ ਫੁਲਕਾਰੀਆਂ ਚੱਲਦੀਆਂ ਹੁੰਦੀਆਂ ਸੀ, ਸ਼ਾਇਦ ਕਿਸੇ ਨੂੰ ਪਤਾ ਹੋਵੇ, ਜਾਰਜਟ, ਅੱਜ ਕੱਲ੍ਹ ਜਾਰਜਟ ਚੱਲਦੀ ਆ, ਉਦੋਂ ਉਹਨੂੰ ਕੁਝ ਹੋਰ ਕਹਿੰਦੇ ਹੁੰਦੇ ਸੀਗੇ, ਉਹਦੇ ਤੇ ਆ ਫੁੱਲ ਕੱਢੇ ਜਾਂਦੇ ਹੁੰਦੇ ਸੀਗੇ।
ਇਹ ਪਿੱਛੋਂ ਵੇਖਿਓ, ਇਹਦੀ ਖਾਸੀਅਤ, ਇਹ ਪਿੱਛੋਂ ਕਢਾਈ ਦਾ ਤੁਹਾਨੂੰ ਪਤਾ ਲੱਗਦਾ ਜੀ। ਠੀਕ ਹੈ ਜੀ। ਜਦੋਂ ਵੀ ਤੁਸੀਂ ਵੇਖਣਾ ਉਦੋਂ ਗੰਢਾਂ ਤੋਂ ਪਤਾ ਲੱਗਦਾ, ਪਿਛਲੀਆਂ ਗੰਢਾਂ ਤੋਂ ਕਿ ਇਹ ਹੈਂਡਮੇਡ ਆ। ਇਹ ਅਵੇਲੇਬਲ ਹੈਗਾ ਜੀ। ਇਹ ਸ਼ਗਨ ਤੇ ਸਾਰੀਆਂ ਦੇਣ ਵਾਲੀਆਂ ਫੁਲਕਾਰੀਆਂ ਹੈਗੀਆਂ। ਇੱਕ ਆਹ ਵਾਲਾ ਪੀਸ, ਇਹਦੇ 'ਚ ਇੱਕੋ ਹੀ ਪੀਸ ਅਵੇਲੇਬਲ ਆ, ਇਹਦੇ 'ਚ ਹੋਰ ਕਲਰਸ ਦੇ ਵਿੱਚ ਇਹਦੇ 'ਚ ਹੋਰ ਨਹੀਂ ਅਵੇਲੇਬਲ ਹੈਗੇ। ਬਾਕੀ ਇਹ ਕਿ ਤੁਸੀਂ ਬੁਕਿੰਗ ਕਰਵਾ ਸਕਦੇ ਹੋ, ਆਪਾਂ ਤੁਹਾਨੂੰ ਨਾਲ ਦੇ ਨਾਲ ਹੀ ਜਿਹੜਾ ਹੈ ਇਹ ਆਰਡਰ ਤੁਹਾਡਾ ਜਿਹੜਾ 1-1.5 ਮਹੀਨੇ 'ਚ ਤਿਆਰ ਹੋ ਸਕਦਾ ਅਗਰ ਤੁਸੀਂ 10 ਫੁਲਕਾਰੀਆਂ, 15 ਫੁਲਕਾਰੀਆਂ ਇਕੱਠੀਆਂ ਮੰਗਵਾਉਣੀਆਂ ਹੋਣ। ਬੈਕ ਸਾਈਡ ਦੇਖੋ ਜੀ। ਇਹ ਅਵੇਲੇਬਲ ਆ ਜੀ। ਲਾਸਟ ਪੀਸ ਜਿਹੜਾ ਹੈਗਾ ਉਹ ਹੈਗਾ ਜੀ ਆਹ ਵਾਲਾ ਕਲਰ ਦਾ। ਇਹ ਮੈਂ ਜਿਹੜੀ ਫੁਲਕਾਰੀ ਲਈ ਆ, ਤੁਸੀਂ ਹਮੇਸ਼ਾ ਕਹਿੰਦੇ ਹੁੰਦੇ ਜੋ ਕਿ ਜਿਹੜੀ ਤੁਸੀਂ ਲਈ ਆ ਉਹ ਵੀ ਦਿਖਾਇਆ ਕਰੋ, ਇਸ ਕਰਕੇ ਮੈਂ ਅੱਜ ਉਹ ਵੀ ਪੀਸ ਵਿਖਾ ਰਹੀ ਹਾਂ ਜਿਹੜੀ ਫੁਲਕਾਰੀ ਮੈਂ ਲਈ ਆ ਉਹਦੇ ਨਾਲ ਦਾ। ਇਹ ਸੇਮ ਇੱਕ ਕਲਰ ਦੀ ਕੱਢੀ ਹੋਈ ਆ, ਪਿੱਛੋਂ ਵੀ ਵੇਖ ਸਕਦੇ ਹੋ ਜੀ, ਸਾਰੀ ਹੈਂਡਮੇਡ ਆ। ਇਹ ਕਾਟਨ ਤੇ ਫੁਲਕਾਰੀਆਂ ਜੀ, ਸਿੰਪਲ ਕਾਟਨ ਤੇ, ਇਹ ਟੂਲ ਤੇ ਫੁਲਕਾਰੀਆਂ ਨਹੀਂ ਜੀ, ਕਾਟਨ ਤੇ ਹੈ ਜੀ। ਇਹ ਅੱਠੇ ਦੇ ਅੱਠੇ ਪੀਸ ਅੱਜ ਅਵੇਲੇਬਲ ਹੈਗੇ ਆ। ਮੈਂ ਤੁਹਾਨੂੰ ਰਿਪੀਟ ਕਰ ਦਿੰਨੀ ਆ, ਇਹ ਫੁਲਕਾਰੀ ਉਹ ਆ ਜਿਹੜੀ ਮੈਂ ਲਈ ਹੋਈ ਆ, ਠੀਕ ਹੈ ਜੀ। ਇਹ ਫੁਲਕਾਰੀ, ਇਹ ਵੀ ਡਿਜ਼ਾਈਨ, ਇਹਦਾ ਇੱਕੋ ਹੀ ਪੀਸ ਅਵੇਲੇਬਲ ਹੈਗਾ, ਤੁਸੀਂ ਬੁਕਿੰਗ ਕਰਵਾ ਲਿਓ। ਇਹ ਜਿਹੜੇ ਪੁਰਾਣੇ ਡਿਜ਼ਾਈਨ 'ਚ ਚੱਲਦੀਆਂ ਹੁੰਦੀਆਂ ਸੀ ਫੁਲਕਾਰੀਆਂ, ਇਹ ਉਹ ਆ। ਇਹ ਬਲੂ ਕਲਰ ਦੇ ਨਾਲ ਬਣੀ ਹੋਈ ਆ, ਬਲੂ ਤੇ ਸਕਾਈ ਬਲੂ ਦੇ ਨਾਲ। ਇਹ ਵੀ ਜਿਹੜੇ ਵਾਈਬ੍ਰੈਂਟ ਕਲਰ ਦੇ ਨਾਲ ਬਣੀ ਹੋਈ ਆ। ਇਹ ਥੋੜਾ ਹਲਕਾ ਡਿਜ਼ਾਈਨ ਆ ਕਾਟਨ ਦੀਆਂ ਫੁਲਕਾਰੀਆਂ ਦੇ ਉੱਤੇ, ਠੀਕ ਹੈ ਜੀ। ਤੇ ਇਹ ਵੀ ਜਿਹੜੀ ਆ ਤੁਸੀਂ ਸ਼ਗਨ ਵਗੈਰਾ ਦੇ ਦੇਣ ਲਈ ਫੁਲਕਾਰੀ ਆ।
ਤੇ ਇਹ ਵੀ ਜਿਹੜਾ ਡਿਜ਼ਾਈਨ ਬਣਿਆ ਹੋਇਆ। ਇਹ ਅੱਠ ਦੇ ਅੱਠੇ ਫੁਲਕਾਰੀਆਂ ਇਨ ਸਟਾਕ ਦੇ ਵਿੱਚ ਹੈਗੀਆਂ। ਖਰੀਦਣ ਦੇ ਲਈ ਨੰਬਰ ਫੇਰ ਮੈਂ ਰਿਪੀਟ ਕਰ ਦਿੰਨੀ ਆ, 8054621977, 950125488। ਮੇਰੀ ਇੱਕ ਰਿਕੁਐਸਟ ਹੈ ਤੁਹਾਨੂੰ, ਅਗਰ ਤੁਸੀਂ ਬੁਕਿੰਗ ਕਹਿੰਦੇ ਹੋ ਤੇ ਉਹਦੀ ਪੇਮੈਂਟ 50% ਐਡਵਾਂਸ ਕਰੋ, ਫੇਰ ਹੀ ਅਸੀਂ ਤੁਹਾਡੀ ਸਟਾਕ ਦੇ ਵਿੱਚ ਰੱਖਦੇ ਹਾਂ। ਅਦਰਵਾਈਜ਼ ਕੋਈ ਵੀ ਚੀਜ਼ ਜਿਹੜੀ ਆ ਨਾ ਤੇ ਤੁਹਾਡੀ ਤਿਆਰ ਹੋਊਗੀ, ਤੁਸੀਂ ਸਾਨੂੰ ਆਣ ਕੇ ਕਹੋ ਕਿ ਆਹ ਚੀਜ਼ ਤਿਆਰ ਆ ਜਾਂ ਕਿੱਦਾਂ। ਜੇ ਜਿੰਨਾ ਚਿਰ ਤੁਹਾਡੀ ਬੁਕਿੰਗ ਨਹੀਂ ਆਉਂਦੀ, ਓਨਾ ਚਿਰ ਅਸੀਂ ਚੀਜ਼ ਪ੍ਰਪੇਅਰ ਨਹੀਂ ਕਰਦੇ। ਸੋ ਆਪਣੇ ਕੋਲ ਹਰ ਵਾਰੀ ਮੈਂ ਇੱਕ ਬੇਨਤੀ ਜ਼ਰੂਰ ਕਰਦੀ ਹਾਂ, ਸਾਡੇ ਕੋਲ ਹੱਥ ਦੇ ਖੱਦਰ ਦੇ ਆ ਝੋਲੇ ਹੁੰਦੇ ਆ ਊੜੇ ਆੜੇ ਵਾਲੇ, ਜ਼ਰੂਰ ਖਰੀਦੋ, ਹਰ ਘਰ ਖਰੀਦੋ, ਇੱਕ ਇੱਕ ਦੋ ਦੋ ਝੋਲੇ ਜ਼ਰੂਰ ਖਰੀਦੋ, ਕਿਉਂਕਿ ਇਹ ਪੰਜਾਬੀ ਮਾਂ ਬੋਲੀ ਨੂੰ ਪ੍ਰਸਿੱਧ ਕਰਨ ਲਈ ਛੋਟਾ ਜਿਹਾ ਉਦਮ ਆ। ਨਾਲੇ ਇਹਦੇ 'ਚ ਗਿਫਟ ਆਈਟਮ ਤੁਸੀਂ ਪਾ ਕੇ ਦੇ ਸਕਦੇ ਹੋ ਬਹੁਤ ਸਾਰੀਆਂ ਚੀਜ਼ਾਂ। ਸੋ ਇਹ ਜਿਹੜਾ ਇਹ ਇੱਕ ਗਿਫਟ ਆਈਟਮ ਦੇ ਲਈ ਵੀ ਬਹੁਤ ਵਧੀਆ। ਇਹਦੇ 'ਚ ਬਲੂ ਕਲਰ, ਵਾਈਟ ਕਲਰ, ਬਹੁਤ ਸਾਰੇ ਕਲਰ ਦੇ ਵਿੱਚ, ਯੈਲੋ ਕਲਰ, ਗ੍ਰੀਨ ਕਲਰ ਦੇ ਵਿੱਚ। ਇਹ ਨਾਨ ਡਾਈਏਬਲ ਹੁੰਦੇ ਆ ਇਹ ਚਾਰ ਪੰਜ ਕਲਰ, ਜਿਹਨੂੰ ਕਿ ਤੁਸੀਂ ਹੈਂਡ ਵਾਸ਼ ਕਰ ਸਕਦੇ ਹੋ। ਅਗਰ ਤੁਸੀਂ ਕਲਰ ਹੋਰ ਚੇਂਜ ਕਰਾਉਂਦੇ ਹੋ, ਉਹ ਵਾਸ਼ੇਬਲ ਨਹੀਂ ਹੁੰਦੇ। ਬਹੁਤ ਬਹੁਤ ਸ਼ੁਕਰੀਆ ਅੱਜ ਦੀ ਵੀਡੀਓ ਵੇਖਣ ਦੇ ਲਈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਕਮੈਂਟ ਤੇ ਜ਼ਰੂਰ ਕਰਿਆ ਕਰੋ। ਤੁਸੀਂ ਜੋ ਵੀ ਤੁਹਾਡੇ ਮਨ ਚ ਆਉਂਦਾ ਨਾ, ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਸ਼ੁਕਰੀਆ ਅੱਜ ਦੀ ਵੀਡੀਓ ਵੇਖਣ ਦੇ ਲਈ।